ਕਿੱਥੇ ਕਿੱਥੇ ਜਿਹੜੀ ਚੋਰੀਆਂ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਇਹਨਾਂ ਵੱਲੋਂ?
ਇਹ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦੁਵੇਦੀ ਜੀ ਤੇ ਸਾਡੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਰੇਲ ਗੱਡੀਆਂ ਵਿੱਚ ਹੋ ਰਹੀਆਂ ਚੋਰੀਆਂ ਤੇ ਹੋਰ ਵਾਰਦਾਤਾਂ ਨੂੰ ਰੋਕਣ ਲਈ ਸਾਡੇ ਥਾਣਾ GRP ਪਠਾਨਕੋਟ ਹੇਠ ਆਉਂਦੇ ਏਰੀਆ ਦੇ ਜਿੰਨੀਆਂ ਵੀ ਚੌਕੀਆਂ ਦੇ ਸਾਡੇ ਇੰਚਾਰਜ ਆ ਔਰ ਉਹਨਾਂ ਦੇ ਨਾਲ ਸਟਾਫ ਤੇ ਸਾਡੇ ਨਾਲ RPF ਦਾ ਸਟਾਫ ਰਲ ਕੇ ਪੂਰੇ ਥਾਣਾ GRP ਦੇ, ਮਤਲਬ ਸਾਡਾ ਜਿਹੜਾ ਏਰੀਆ ਹੈਗਾ, ਇਹਦੇ ਵਿੱਚ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਹੋਇਆ। ਇਸੇ ਲੜੀ ਦੇ ਤਹਿਤ ਕੱਲ੍ਹ ਮਿਤੀ 13/2/2025 ਨੂੰ ਸਾਡੇ ਐਸਆਈ ਗੁਰਨਾਮ ਸਿੰਘ, ਚੌਂਕੀ ਇੰਚਾਰਜ ਬਟਾਲਾ, ਨਾਲ GRP staff ਤੇ ਐਸਆਈ ਪ੍ਰਵੀਨ ਕੁਮਾਰ ਜੀ RPF staff ਨੂੰ ਨਾਲ ਲੈ ਕੇ ਜੁਆਇੰਟ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਦੌਰਾਨ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਦੀ ਚੈਕਿੰਗ ਚੱਲ ਰਹੀ ਸੀ ਤੇ ਉਦੋਂ ਇਹਨਾਂ ਨੂੰ ਇੱਕ ਇਤਲਾਹ ਮਿਲੀ ਵੀ ਕੁਝ ਲੜਕੇ, ਇੱਕ ਗਰੋਹ ਬਣਿਆ ਹੋਇਆ ਵਾ ਜਿਹੜੇ ਟ੍ਰੇਨਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਕਰਦੇ ਨੇ ਤੇ ਇਸ ਟਾਈਮ ਤੇ ਇਹ ਸਰਕੂਲੇਟਿੰਗ ਏਰੀਆ ਵਿੱਚ ਟੈਂਕੀ ਦੇ ਪਾਸ ਬੈਠੇ ਹੋਏ ਆ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਤੇ ਜੇ ਇਹਨਾਂ ਨੂੰ ਰੇਡ ਕਰਕੇ ਫੜਿਆ ਜਾਵੇ ਤਾਂ ਕਾਬੂ ਆ ਸਕਦੇ ਆ। ਇਸੇ ਇਤਲਾਹ ਤੇ ਐਸਆਈ ਗੁਰਨਾਮ ਸਿੰਘ ਨੇ ਅਲੱਗ-ਅਲੱਗ ਰੇਡ ਪਾਰਟੀਆਂ ਬਣਾ ਕੇ ਇਹਨਾਂ ਨੂੰ, ਜਿਹੜੇ ਲੜਕਿਆਂ ਨੂੰ ਕਾਬੂ ਕਰਨ ਲਈ ਰੇਡ ਕੀਤਾ ਤੇ ਇਹਨਾਂ ਦੇ ਗਰੋਹ ਦੇ ਵਿੱਚੋਂ ਇਹ ਤਿੰਨ ਲੜਕੇ ਜਿਹੜੇ ਆ ਸਾਡੇ ਕਾਬੂ ਆ ਗਏ। ਇਹ ਇਹਨਾਂ ਦਾ ਗਰੋਹ ਹੈਗਾ ਜੀ, ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਚੋਰੀਆਂ ਕਰਦੇ ਆ ਉਹ ਮਤਲਬ, ਤੇ ਇਹ ਮੁੰਬਈ ਤੋਂ ਲੈ ਕੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਤੱਕ ਯਾਤਰਾ ਕਰਦੇ ਆ ਔਰ ਯਾਤਰੀਆਂ ਨਾਲ ਆਪਸੀ ਪ੍ਰੇਮ ਪਿਆਰ ਬਣਾ ਕੇ ਬੈਠ ਕੇ ਉਹਨਾਂ ਨਾਲ ਗੱਲਾਂ ਬਾਤਾਂ, ਉਹਨਾਂ ਨੂੰ ਝਾਂਸੇ 'ਚ ਲੈ ਕੇ ਉਹਨਾਂ ਨੂੰ ਚੋਰੀਆਂ ਕਰਦੇ ਆ। ਤੇ ਇਹਨਾਂ ਕੋਲੋਂ ਇੱਕ ਚਾਕੂ ਕਮਾਨੀਦਾਰ, ਇੱਕ ਕਿਰਚ, ਚਾਰ ਸਰਜੀਕਲ ਬਲੇਡ ਤੇ ਨਾਲ ਚਾਰ ਮੋਬਾਈਲ ਫੋਨ ਚੋਰੀ ਕੀਤੇ ਹੋਏ ਜਿਹੜੇ ਉਹ ਬਰਾਮਦ ਹੋਏ।
ਤੇ ਸਰ, ਪਹਿਲੇ ਕੋਈ ਇਹਨਾਂ ਦੇ ਮਾਮਲਾ ਦਰਜ ਹੈਗਾ?
ਇਹਨਾਂ ਦੇ ਜਿਹੜੇ ਮਾਮਲੇ, ਅਸੀਂ ਇਹਨਾਂ ਦੇ ਬਾਰੇ ਜਾਣਕਾਰੀ ਇਹਨਾਂ ਤੋਂ ਹਾਸਲ ਕਰ ਰਹੇ ਹਾਂ। ਬੜੇ ਸ਼ਾਤਰ ਦਿਮਾਗ ਹੈਗੇ ਨੇ ਇਹ। ਅਜੇ ਤੱਕ ਪੰਜਾਬ ਵਿੱਚ ਇਹਨਾਂ ਦੇ ਖਿਲਾਫ ਕੋਈ ਮਾਮਲਾ ਨਹੀਂ ਹੈਗਾ, ਦੂਜੀਆਂ ਸਟੇਟਾਂ ਵਿੱਚ ਹੈਗਾ ਵਾ, ਉਹਦੇ ਬਾਰੇ ਅਸੀਂ ਜਿਹੜੀ ਤਫਤੀਸ਼ ਕਰ ਰਹੇ ਹਾਂ ਤੇ ਅੱਜ ਇਹਨਾਂ ਨੂੰ ਪੇਸ਼ ਮਾਨਯੋਗ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਕੀਤੀ ਜਾ ਰਹੀ ਹੈ।
ਸਰ, ਕਿਹੜੀ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਹੈਗੀ ਜੀ 313, 317(2) BNS, 25, 54, 59 arms act ਦੇ ਤਹਿਤ ਮੁਕੱਦਮਾ ਨੰਬਰ 7 ਮਿਤੀ 13/2/2000।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਕਿੱਥੇ ਕਿੱਥੇ ਜਿਹੜੀ ਚੋਰੀਆਂ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਇਹਨਾਂ ਵੱਲੋਂ?
ਇਹ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦੁਵੇਦੀ ਜੀ ਤੇ ਸਾਡੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਰੇਲ ਗੱਡੀਆਂ ਵਿੱਚ ਹੋ ਰਹੀਆਂ ਚੋਰੀਆਂ ਤੇ ਹੋਰ ਵਾਰਦਾਤਾਂ ਨੂੰ ਰੋਕਣ ਲਈ ਸਾਡੇ ਥਾਣਾ GRP ਪਠਾਨਕੋਟ ਹੇਠ ਆਉਂਦੇ ਏਰੀਆ ਦੇ ਜਿੰਨੀਆਂ ਵੀ ਚੌਕੀਆਂ ਦੇ ਸਾਡੇ ਇੰਚਾਰਜ ਆ ਔਰ ਉਹਨਾਂ ਦੇ ਨਾਲ ਸਟਾਫ ਤੇ ਸਾਡੇ ਨਾਲ RPF ਦਾ ਸਟਾਫ ਰਲ ਰਲ ਕੇ ਪੂਰੇ ਥਾਣਾ GRP ਦੇ ਮਤਲਬ ਸਾਡਾ ਜਿਹੜਾ ਏਰੀਆ ਹੈਗਾ, ਇਹਦੇ ਵਿੱਚ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਹੋਇਆ। ਇਸੇ ਲੜੀ ਦੇ ਤਹਿਤ ਕੱਲ੍ਹ ਮਿਤੀ 13/2/2025 ਨੂੰ ਸਾਡੇ SI Gurnam Singh, ਚੌਂਕੀ ਇੰਚਾਰਜ ਬਟਾਲਾ, ਨਾਲ GRP ਸਟਾਫ ਤੇ SI Praveen Kumar ji RPF staff ਨੂੰ ਨਾਲ ਲੈ ਕੇ ਜੁਆਇੰਟ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਦੌਰਾਨ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਦੀ ਚੈਕਿੰਗ ਚੱਲ ਰਹੀ ਸੀ ਤੇ ਉਦੋਂ ਇਹਨਾਂ ਨੂੰ ਇੱਕ ਇਤਲਾਹ ਮਿਲੀ ਵੀ ਕੁਝ ਲੜਕੇ ਇੱਕ ਗਰੋਹ ਬਣਿਆ ਹੋਇਆ ਵਾ ਜਿਹੜੇ ਟ੍ਰੇਨਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਕਰਦੇ ਨੇ ਤੇ ਇਸ ਟਾਈਮ ਤੇ ਇਹ ਸਰਕੂਲੇਟਿੰਗ ਏਰੀਆ ਵਿੱਚ ਟੈਂਕੀ ਦੇ ਪਾਸ ਬੈਠੇ ਹੋਏ ਆ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ, ਤੇ ਜੇ ਇਹਨਾਂ ਨੂੰ ਰੇਡ ਕਰਕੇ ਫੜਿਆ ਜਾਵੇ ਤਾਂ ਕਾਬੂ ਆ ਸਕਦੇ ਆ। ਇਸੇ ਇਤਲਾਹ ਤੇ SI Gurnam Singh ਨੇ ਅਲੱਗ-ਅਲੱਗ ਰੇਡ ਪਾਰਟੀਆਂ ਬਣਾ ਕੇ ਇਹਨਾਂ ਨੂੰ, ਜਿਹੜੇ ਲੜਕਿਆਂ ਨੂੰ ਕਾਬੂ ਕਰਨ ਲਈ ਰੇਡ ਕੀਤਾ ਤੇ ਇਹਨਾਂ ਦੇ ਗਰੋਹ ਦੇ ਵਿੱਚੋਂ ਇਹ ਤਿੰਨ ਲੜਕੇ ਜਿਹੜੇ ਆ ਸਾਡੇ ਕਾਬੂ ਆ ਗਏ। ਇਹ ਇਹਨਾਂ ਦਾ ਗਰੋਹ ਹੈਗਾ ਜੀ, ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਚੋਰੀਆਂ ਕਰਦੇ ਆ ਉਹ ਮਤਲਬ, ਤੇ ਇਹ ਮੁੰਬਈ ਤੋਂ ਲੈ ਕੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਤੱਕ ਯਾਤਰਾ ਕਰਦੇ ਆ ਔਰ ਯਾਤਰੀਆਂ ਨਾਲ ਆਪਸੀ ਪ੍ਰੇਮ ਪਿਆਰ ਬਣਾ ਬਣਾ ਕੇ ਬੈਠ ਕੇ ਉਹਨਾਂ ਨਾਲ ਗੱਲਾਂ ਬਾਤਾਂ, ਉਹਨਾਂ ਨੂੰ ਝਾਂਸੇ 'ਚ ਲੈ ਕੇ ਉਹਨਾਂ ਨੂੰ ਚੋਰੀਆਂ ਕਰਦੇ। ਤੇ ਇਹਨਾਂ ਕੋਲੋਂ ਇੱਕ ਚਾਕੂ ਕਮਾਨੀਦਾਰ, ਇੱਕ ਕਿਰਚ, ਚਾਰ ਸਰਜੀਕਲ ਬਲੇਡ ਤੇ ਨਾਲ ਚਾਰ ਮੋਬਾਈਲ ਫੋਨ ਚੋਰੀ ਕੀਤੇ ਹੋਏ ਜਿਹੜੇ ਉਹ ਬਰਾਮਦ ਹੋਏ ਆ।
ਤੇ ਸਰ, ਪਹਿਲੇ ਕੋਈ ਇਹਨਾਂ ਦੇ ਮਾਮਲਾ ਦਰਜ ਹੈਗਾ?
ਇਹਨਾਂ ਦੇ ਜਿਹੜੇ ਮਾਮਲੇ, ਅਸੀਂ ਇਹਨਾਂ ਦੇ ਬਾਰੇ ਜਾਣਕਾਰੀ ਇਹਨਾਂ ਤੋਂ ਹਾਸਲ ਕਰ ਰਹੇ ਹਾਂ। ਬੜੇ ਸ਼ਾਤਰ ਦਿਮਾਗ ਹੈਗੇ ਨੇ ਇਹ। ਅਜੇ ਤੱਕ ਪੰਜਾਬ ਵਿੱਚ ਇਹਨਾਂ ਦੇ ਖਿਲਾਫ ਕੋਈ ਮਾਮਲਾ ਨਹੀਂ ਹੈਗਾ, ਦੂਜੀਆਂ ਸਟੇਟਾਂ ਵਿੱਚ ਹੈਗਾ ਵਾ, ਉਹਦੇ ਬਾਰੇ ਅਸੀਂ ਜਿਹੜੀ ਤਫਤੀਸ਼ ਕਰ ਰਹੇ ਹਾਂ ਤੇ ਅੱਜ ਇਹਨਾਂ ਨੂੰ ਪੇਸ਼ ਮਾਨਯੋਗ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਕੀਤੀ ਜਾ ਰਹੀ ਹੈ।
ਸਰ, ਕਿਹੜੀ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਹੈਗਾ ਜੀ 313, 317(2) BNS, 2554 59 arms act ਦੇ ਤਹਿਤ ਮੁਕੱਦਮਾ ਨੰਬਰ 7 ਮਿਤੀ 13/2/2000।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।